ਅੱਜ ਜਿਹੜੀ ਮੈਂ ਗੱਲ ਕਰਨੀ ਆ ਤੁਹਾਡੇ ਨਾਲ, ਉਹ ਸਭ ਤੋਂ ਜ਼ਿਆਦਾ ਇੰਪੋਰਟੈਂਟ ਗੱਲ ਇਹ ਆ, ਆਪਣਾ ਜਿਹੜਾ ਸਕੂਲ ਆ ਜਾਂ ਗਰਾਊਂਡ ਆ, ਮੇਰਾ ਖਿਆਲ 1988 ਦਾ, 88 ਦਾ ਬਣਿਆ ਹੋਇਆ ਰੋਮਾਣਾ ਸਾਹਿਬ, 1988 ਦਾ ਬਣਿਆ ਹੋਇਆ। ਇਹ ਲੱਗਿਆ ਪਿਆ ਬਾਹਰ ਬੋਰਡ ਤੇ, 1988 ਦਾ। ਇਹਦੇ ਵਿੱਚ ਵੱਖ-ਵੱਖ ਗੇਮਾਂ ਹੋਈਆਂ ਨੇ। ਕਬੱਡੀ ਦੇ ਵਿੱਚ ਪਿੰਡ ਆਪਣਾ ਮੋਹਰੀ ਰਿਹਾ, ਫੁੱਟਬਾਲ ਦੇ ਵਿੱਚ ਮੋਹਰੀ ਰਿਹਾ ਔਰ ਵਾਲੀਬਾਲ ਦੇ ਵਿੱਚ, ਬਾਸਕਟਬਾਲ ਦੇ ਵਿੱਚ ਵੀ ਨਾਨਕ ਸਿੰਘ ਵਰਗਿਆਂ ਨੇ ਜਿਹੜੇ ਆਪਣੇ ਟਾਈਮ ਦੇ ਵਿੱਚ ਮਤਲਬ ਝੰਡੇ ਗੱਡੇ ਨੇ। ਔਰ ਆਪਾਂ ਐਥਲੈਟਿਕਸ ਸਟਾਰਟ ਕੀਤੀ ਆ। ਐਥਲੈਟਿਕਸ ਦੀਆਂ ਪ੍ਰਾਪਤੀਆਂ ਤੁਹਾਨੂੰ ਪਤਾ, ਪਬਲਿਕ ਨੂੰ, ਲੋਕਾਂ ਨੂੰ ਪਤਾ, ਔਰ ਹਾਰਡ ਵਰਕ ਚੈਨਲ ਨਾਲ ਜਾਂ ਟੀਮ ਨਾਲ ਜੁੜੇ ਹੋਏ ਸਾਰੇ ਦਰਸ਼ਕਾਂ ਨੂੰ ਇਸ ਗੱਲ ਦਾ ਬਾਖੂਬੀ ਪਤਾ। ਆਪਾਂ ਜ਼ਿੰਦਗੀ ਦੇ ਵਿੱਚ ਕੁਝ ਕਰਨਾ, ਪਹਿਲਾਂ ਤਾਂ ਇਹ ਆਪਣੇ ਦਿਮਾਗ ਦੇ ਵਿੱਚ ਜਾਂ ਜਿਵੇਂ ਕਹਿੰਦੇ ਆ ਕੱਫਣ ਬੰਨ੍ਹ ਲਓ ਸਿਰ ਤੇ। ਮੈਂ ਉਦਾਹਰਨ ਅਕਸਰ ਹੀ ਦਿੰਦਾ ਹੁੰਦਾ, ਕੋਹਲੂ ਤੁਸੀਂ ਨਹੀਂ ਸੁਣਿਆ ਹੋਣਾ। ਕੋਹਲੂ ਆ ਜਿਹਦੇ ਨਾਲ ਪੁਰਾਣੇ ਬਜ਼ੁਰਗ ਸਾਡੇ ਤੇਲ ਕੱਢਦੇ ਜਾਂ ਖੂਹਾਂ ਦੇ ਵਿੱਚੋਂ ਪਾਣੀ ਕੱਢਦੇ। ਉਹ ਜਦੋਂ ਪਾਣੀ ਕੱਢਦੇ ਤੇ ਉਹਦੇ ਨਾਲ ਨਾ ਇੱਕ ਬਲਦ ਜੋੜ ਦਿੰਦੇ ਸੀ। ਬਲਦ ਜੋੜਨ ਤੋਂ ਬਾਅਦ ਉਹਦੀਆਂ ਅੱਖਾਂ ਦੇ ਉੱਪਰ ਪੱਟੀ ਚੜ੍ਹਾ ਦਿੰਦੇ, ਖੋਪੇ ਜਿਹਨੂੰ ਕਹਿੰਦੇ ਚੜ੍ਹਾ ਦਿੰਦੇ, ਤਾਂ ਕਿ ਉਹਦਾ ਜਿਹੜਾ ਬਲਦ ਦਾ ਧਿਆਨ ਇੱਧਰ ਉੱਧਰ ਨਾ ਹੋਵੇ। ਉਹ ਖੋਪੇ ਚੜ੍ਹਾ ਕੇ ਤੇ ਮੁੜ ਕੇ ਡੰਡਾ ਮਾਰਦੇ।
ਉਹ ਸੋਚਦਾ ਮੈਂ ਬਹੁਤ ਦੂਰ ਆ ਗਿਆ।
ਇੱਕ ਬਲਦ ਚੱਲਦਾ Mandi Kalan ਤੋਂ ਤੁਰਿਆ, ਉਹ ਜਲੰਧਰ ਤੱਕ ਆਪਣਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਜਲੰਧਰ ਪਹੁੰਚ ਗਿਆ। ਚੱਲਿਆ ਉਹ ਵੀ ਆ ਤੇ ਚੱਲਿਆ ਜਿਹਦੇ ਉੱਪਰ ਖੋਪੇ ਚਾੜ੍ਹ ਤੇ, ਜਿਹਦੇ ਉੱਪਰ ਪੱਟੀ ਬੰਨ੍ਹਤੀ, ਚੱਲਿਆ ਬਲਦ ਉਹ ਵੀ ਆ। ਹੁਣ ਆਪਾਂ ਕਿਸ ਤਰ੍ਹਾਂ ਚੱਲਣਾ? ਕੀ ਆਪਾਂ ਖੋਪੇ ਆਪਣੀਆਂ ਅੱਖਾਂ ਬੰਦ ਕਰਕੇ ਚੱਲਣਾ ਕਿ ਇੱਕ ਕੰਮ ਉਹ ਕਰਨਾ ਵੀ Mandi Kalan ਤੋਂ ਚੱਲਿਆ ਸੀ, ਕੁਛ ਰਸਤਾ ਤੈਅ ਕੀਤਾ? ਹੁਣ ਡਿਪੈਂਡ ਤੁਹਾਡੇ ਤੇ ਆ। ਹੁਣ ਕੋਹਲੂ ਦੇ ਬਲਦ ਨਾ ਬਣਿਓ ਵੀ ਅੱਖਾਂ ਤੇ ਆਪਣੀਆਂ ਪੱਟੀ ਬੰਨ੍ਹ ਲਓ ਤੇ ਹੱਕ ਤੇ ਚਲੋ ਜੀ। ਜਦੋਂ ਪੱਟੀ ਖੋਲ੍ਹੀ ਤੇ ਖੜ੍ਹੇ Mandi Kalan ਦੇ ਗਰਾਊਂਡ 'ਚ ਹੋਂ, ਗਰਾਊਂਡ ਦੇ ਵਿੱਚ ਪ੍ਰੈਕਟਿਸ ਕਰਨੀ ਆ। ਪਰ ਆਪਾਂ ਸਾਡੀ ਜ਼ਿੰਦਗੀ ਦਾ ਕੋਈ ਏਮ ਆ, ਠੀਕ ਆ। ਮਨੁੱਖਾ ਜ਼ਿੰਦਗੀ 'ਚ ਸਰੀਰ ਇਹ ਮਿਲਿਆ, 84 ਲੱਖ ਜੂਨਾਂ ਦੇ ਵਿੱਚੋਂ ਸਭ ਤੋਂ ਜ਼ਿਆਦਾ ਮਹਾਨ ਜੂਨੀ ਮੰਨੀ ਗਈ ਆ ਮਨੁੱਖ, ਕਿਉਂਕਿ ਮਨੁੱਖ ਕੋਲ ਦਿਮਾਗ ਆ, ਇਹਦੇ ਕੋਲ ਸੋਚਣ ਸ਼ਕਤੀ ਆ, ਠੀਕ ਆ, ਇਹ ਸੋਚ ਸਕਦਾ। ਸੋ ਇਹ ਸਾਖੀ ਕਹਿ ਲਓ, ਸਿੱਖਿਆ ਕਹਿ ਲਓ, ਲੈਕਚਰ ਕਹਿ ਲਓ, ਇਹ ਤੋਂ ਬੜੀ ਵੱਡੀ ਸਿੱਖਿਆ ਤੇ ਸਮਝ ਲੈਣ ਦੀ ਲੋੜ ਆ। ਸੋ ਤੁਹਾਡਾ ਸਾਰਿਆਂ ਦਾ ਧੰਨਵਾਦ, thank you, ਮਿਹਰਬਾਨੀ। ਇਹ ਗੱਲ ਤੇ ਅਮਲ ਕਰਿਓ, ਰੱਬ ਰਾਖਾ।